ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Chulha Chaunka ਤੇ। ਅੱਜ ਆਪਾਂ ਬਣਾ ਰਹੇ ਹਾਂ ਸੰਢੋਲੇ ਦੀ recipe. ਇਹ ਸੰਢੋਲਾ ਜੋੜਾਂ ਦਾ ਦਰਦ, ਠੰਡ, ਜ਼ੁਕਾਮ, ਖਾਂਸੀ ਵਾਸਤੇ ਸਰਦੀਆਂ 'ਚ ਬਹੁਤ ਵਧੀਆ ਹੁੰਦਾ ਹੈ ਤੇ ਜਿਹੜੀਆਂ ਨਿਊ ਮਦਰਸ ਹੁੰਦੀਆਂ ਹਨ ਡਿਲੀਵਰੀ ਤੋਂ ਬਾਅਦ, ਉਹਨਾਂ ਨੂੰ ਵੀ ਇਹ ਬਣਾ ਕੇ ਦਿੱਤਾ ਜਾਂਦਾ ਹੈ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਸੰਢੋਲੇ ਦੀ recipe ਬਣਾਉਣੀ। ਸੰਢੋਲਾ ਬਣਾਉਣ ਲਈ ਇੱਥੇ ਆਪਾਂ ਆਟਾ, ਗੁੜ, ਕੁੱਟੇ ਹੋਏ ਬਦਾਮ, ਘਿਓ, ਸੁੰਢ ਤੇ ਅਜਵਾਇਣ ਲਵਾਂਗੇ। ਇਹ ਸਾਰਾ ਸਮਾਨ ਕਿੰਨੀ ਮਾਤਰਾ ਵਿੱਚ ਲੈਣਾ ਹੈ, ਇਹ ਤੁਹਾਨੂੰ ਅਸੀਂ ਬਣਾਉਣ ਲੱਗੇ ਨਾਲ ਦੀ ਨਾਲ ਹੀ recipe ਦੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਅੱਧੀ ਕੌਲੀ ਘਿਓ ਦੀ ਲਵਾਂਗੇ ਦੇਸੀ, ਤੇ ਤਕਰੀਬਨ 4 ਕੁ ਚਮਚ ਘਿਓ ਦੇ ਆ। ਤੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖਾਂਗੇ। ਤੇ ਘਿਓ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਇੱਕ ਕੌਲੀ ਜਿਹੜੀ ਆਪਾਂ ਆਟੇ ਦੀ ਲਈ, ਉਹਨੂੰ ਪਾ ਦੇਵਾਂਗੇ। ਤੇ ਅਜੇ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਘਿਓ ਆਟਾ ਪਾਉਣ ਤੋਂ ਬਾਅਦ ਇੱਥੇ ਆਪਾਂ ਨੂੰ ਘਿਓ ਘੱਟ ਲੱਗ ਰਿਹਾ ਥੋੜ੍ਹਾ, ਤੇ ਹੁਣ ਆਪਾਂ 2 ਚਮਚ ਘਿਓ ਦੇ ਇਹਦੇ ਵਿੱਚ ਹੋਰ ਪਾ ਦੇਵਾਂਗੇ, ਕਿਉਂਕਿ ਜਦੋਂ ਸੰਢੋਲਾ ਬਣਾਉਣਾ ਹੁੰਦਾ ਨਾ, ਸੰਢੋਲੇ ਦੇ ਵਿੱਚ ਘਿਓ ਥੋੜ੍ਹਾ ਵੱਧ ਹੀ ਪੈਂਦਾ। ਤਾਂ ਹੀ ਇੱਥੇ ਆਪਾਂ ਨੂੰ ਸਹੀ ਦੱਸਿਆ ਨਹੀਂ ਸੀ ਮਾਤਰਾ ਕਿੰਨੀ ਪੈਣੀ। ਤੁਸੀਂ ਦੇਖਣਾ ਵੀ ਘਿਓ ਪੂਰੀ ਤਰ੍ਹਾਂ ਆਟੇ ਦੇ ਵਿੱਚ ਤਰਦਾ ਦਿਸੇ, ਓਨਾ ਹੀ ਘਿਓ ਪਾਉਣਾ। ਇਹਦੇ ਵਿੱਚ ਸੁੰਢ ਪਾਉਣੀ ਹੈ ਨਾ, ਜਿਹੜੀ ਵੀ ਸੁੰਢ ਦੀ ਆਪਾਂ recipe ਬਣਾਉਣੀ ਆ ਤੇ ਉਹਦੇ ਵਿੱਚ ਘਿਓ ਆਪਾਂ ਨੂੰ ਵੱਧ ਹੀ ਪਾਉਣਾ ਪੈਂਦਾ। ਤੇ ਇੱਥੇ ਆਪਾਂ ਘਿਓ ਨੂੰ ਮੀਡੀਅਮ ਸੇਕ ਤੇ ਆਟੇ ਨੂੰ ਭੁੰਨਾਂਗੇ ਹਿਲਾਉਂਦੇ ਹੋਏ। ਤੇ ਆਟਾ ਇੱਥੇ ਆਪਣਾ ਭੁੱਜ ਕੇ ਦੇਖੋ ਹੋ ਗਿਆ ਲਾਲ। ਤੇ ਹੁਣ ਇਹਦੇ ਵਿੱਚ ਆਪਾਂ 1 ਚਮਚ ਅਜਵਾਇਣ ਦਾ ਪਾਵਾਂਗੇ ਤੇ ਅਜਵਾਇਣ ਨੂੰ ਪਾ ਕੇ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਹਲਕੀ ਜਿਹੀ ਭੁੰਨ ਲਵਾਂਗੇ, ਕਿਉਂਕਿ ਘਿਓ ਬਹੁਤ ਜ਼ਿਆਦਾ ਗਰਮ ਹੈ ਤੇ ਇਹਦੇ ਵਿੱਚ ਜਿਹੜੀ ਚੀਜ਼ ਪਾਉਣੀ ਉਹ ਆਪਣੇ ਆਪ ਹੀ ਭੁੰਨੀ ਜਾਣੀ ਹੈ। ਤੇ ਨਾਲ ਹੀ ਇੱਥੇ ਆਪਾਂ 1.5 ਚਮਚ ਸੁੰਢ ਦਾ ਲਵਾਂਗੇ। ਸੁੰਢ ਤੁਸੀਂ ਇੱਥੇ ਆਪਣੇ ਮੁਤਾਬਕ ਵੱਧ ਵੀ ਪਾ ਸਕਦੇ ਹੋ। ਜੇ ਬੱਚਿਆਂ ਨੇ ਖਾਣੀ 1.5 ਕੁ ਚਮਚ ਪਾ ਲਓ, ਜੇ ਵੱਡਿਆਂ ਨੇ ਖਾਣੀ ਤੇ ਤੁਸੀਂ 2 ਚਮਚ ਤੱਕ ਵੀ ਸੁੰਢ ਇਹਦੇ ਵਿੱਚ ਪਾ ਸਕਦੇ ਹੋ। ਸੁੰਢ ਨੂੰ ਵੀ ਪਾ ਕੇ ਇੱਥੇ ਆਪਾਂ ਹੌਲੀ ਹੌਲੀ ਹਿਲਾਉਂਦੇ ਹੋਏ ਭੁੰਨ ਲਵਾਂਗੇ। ਸੁੰਢ ਵੀ ਆਪਣੀ ਇੱਥੇ ਭੁੱਜ ਗਈ ਹੈ ਹੁਣ। ਤੇ ਹੁਣ ਆਪਾਂ ਜਿਹੜਾ ਗੁੜ ਲਿਆ ਸੀ, ਗੁੜ ਵੀ ਤੁਸੀਂ ਮਿੱਠਾ ਆਪਣੇ ਮੁਤਾਬਕ ਪਾ ਸਕਦੇ ਹੋ, ਪਰ ਇੱਥੇ ਆਪਾਂ ਕੌਲੀ ਇੱਕ ਆਟੇ ਦੀ ਲਈ ਸੀ ਤੇ ਇੱਕ ਕੌਲੀ ਆਪਾਂ ਗੁੜ ਦੀ ਲਈ ਹੈ। ਤੇ ਗੁੜ ਨੂੰ ਪਾ ਕੇ ਇਹਨੂੰ ਫਟਾਫਟ ਮਿਲਾ ਦੇਵਾਂਗੇ। ਤੇ ਗੁੜ ਜਦੋਂ ਪਿਘਲ ਜਾਣਾ, ਨਾਲ ਹੀ ਆਪਾਂ ਗੈਸ ਨੂੰ ਇੱਥੇ ਬੰਦ ਕਰ ਦੇਣਾ।
ਤੇ ਇਹਨੂੰ ਗੁੜ ਨੂੰ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਵਿੱਚ ਇਹਦੇ ਮਿਕਸ ਕਰ ਦੇਣਾ, ਕਿਉਂਕਿ ਇਹ ਜਿਹੜਾ ਆਟਾ ਹੈ ਭੁੱਜਿਆ ਹੋਇਆ ਹੈ, ਬਹੁਤ ਗਰਮ ਹੈ ਤੇ ਇਹਦੇ ਹੀਟ ਦੇ ਨਾਲ ਹੀ ਗੁੜ ਨੇ ਆਪਣੇ ਆਪ ਹੀ ਪਿਘਲ ਜਾਣਾ। ਤੇ ਨਾਲ ਹੀ ਇੱਥੇ ਆਪਾਂ ਕੁੱਟੇ ਹੋਏ ਬਦਾਮ ਪਾ ਦੇਵਾਂਗੇ। ਤੇ ਡਰਾਈ ਫਰੂਟ ਵੀ ਇੱਥੇ ਤੁਸੀਂ ਆਪਣੀ ਮਰਜ਼ੀ ਨਾਲ ਹੋਰ ਵੀ ਪਾ ਸਕਦੇ ਹੋ। ਇੱਥੇ ਅਸੀਂ ਇਕੱਲੇ ਬਦਾਮ ਪਾਏ ਆ, ਤੁਸੀਂ ਹੋਰ ਵੀ ਜੋ ਕੁਝ ਪਾਉਣਾ ਚਾਹੁੰਦੇ ਹੋ ਨਾ ਡਰਾਈ ਫਰੂਟ ਤੇ ਉਹ ਵੀ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ ਦਬਾ ਦਬਾ ਕੇ ਨਾ ਇਸ ਤਰ੍ਹਾਂ, ਵੀ ਗੁੜ ਦੀ ਕੋਈ ਵੀ ਵਿੱਚ ਡਲੀ ਰਹਿ ਨਾ ਜਾਵੇ। ਤੇ ਇਹਨੂੰ ਚੰਗੀ ਤਰ੍ਹਾਂ ਬਸ ਇਸੇ ਤਰ੍ਹਾਂ ਹਿਲਾਉਂਦੇ ਹੀ ਰਹਿਣਾ। ਹੁਣ ਜਦੋਂ ਆਪਾਂ ਹਿਲਾਉਂਦੇ ਜਾਵਾਂਗੇ ਤੇ ਇਹ ਫਿਰ ਆਪਣੇ ਆਪ ਹੀ ਸਾਰਾ ਖੁਸ਼ਕ ਹੋ ਜਾਏਗਾ। ਘਿਓ ਵਗੈਰਾ ਇਹਦੇ ਵਿੱਚ ਜਮਾਂ ਪਤਾ ਹੀ ਨਹੀਂ ਲੱਗਣਾ ਕਿ ਵਿੱਚ ਘਿਓ ਇਹਦੇ ਪਾਇਆ ਵੀ ਕਿ ਨਹੀਂ ਪਾਇਆ। ਸਰਦੀਆਂ ਦੇ ਵਿੱਚ ਸਰੀਰ 'ਚ ਵਾਈ ਬਹੁਤ ਵੱਧ ਜਾਂਦੀ ਨਾ ਕਈਆਂ ਦੇ, ਤੇ ਇਹ ਉਹ ਵਾਈ ਦੇ ਜਿਹਨੂੰ ਵਾਤ ਕਹਿੰਦੇ ਨੇ ਉਹਦੇ ਪ੍ਰਕੋਪ ਨੂੰ ਰੋਕਦਾ, ਕਿਉਂਕਿ ਜਦੋਂ ਆਪਣੇ ਵਾਈ ਜ਼ਿਆਦਾ ਹੋ ਜਾਂਦੀ ਤੇ ਸਰੀਰ 'ਚ ਖੁਸ਼ਕੀ ਬਹੁਤ ਆ ਜਾਂਦੀ ਹੈ। ਤਾਂ ਹੀ ਸੰਢੋਲੇ ਦੇ ਵਿੱਚ ਬਹੁਤ ਜ਼ਿਆਦਾ ਘਿਓ ਪਾਇਆ ਜਾਂਦਾ, ਤਾਂ ਕਿ ਇਹ ਸਰੀਰ ਦੀ ਖੁਸ਼ਕੀ ਨੂੰ ਵੀ ਦੂਰ ਕਰਦਾ, ਤਾਂ ਹੀ ਆਪਣੀ ਵਾਈ ਦੂਰ ਹੋਊਗੀ ਤੇ ਜੋੜਾਂ ਦਾ ਦਰਦ ਵੀ ਆਪਣੀ ਵਾਈ ਜ਼ਿਆਦਾ ਵੱਧ ਜਾਣ ਕਾਰਨ ਹੀ ਹੁੰਦਾ। ਤੇ ਸੰਢੋਲਾ ਇੱਥੇ ਬਣ ਕੇ ਇੱਥੇ ਆਪਣਾ ਦੇਖੋ ਤਿਆਰ ਹੈ, ਬਿਲਕੁਲ ਐ ਸੁੱਕ ਗਿਆ, ਭੁਰਭੁਰਾ ਜਿਹਾ ਬਣ ਗਿਆ ਤੇ ਇਹ ਹੁਣ ਖਾਣ ਵਾਸਤੇ ਤਿਆਰ ਹੈ ਆਪਣੇ। ਇਸ ਨੂੰ ਬੱਚੇ ਤੋਂ ਲੈ ਕੇ ਵੱਡੇ ਸਾਰੀ ਉਮਰ ਦੇ ਲੈ ਸਕਦੇ ਹਨ। ਇਸ ਨੂੰ ਤੁਸੀਂ ਰਾਤ ਨੂੰ ਦੁੱਧ ਦੇ ਨਾਲ ਲੈ ਲੈਣਾ ਤੇ ਆਪਣੇ ਹਿਸਾਬ ਦੇ ਨਾਲ ਲੈ ਲੈਣ, ਯਾਨੀ ਬੱਚੇ ਥੋੜ੍ਹਾ ਲੈ ਲੈਣ ਤੇ ਬਜ਼ੁਰਗ ਥੋੜ੍ਹਾ ਵੱਧ ਵੀ ਲੈ ਸਕਦੇ ਹਨ। ਤੇ ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।